ਇਹ ਜਿਹੜੀਆਂ ਮੁਸੀਬਤਾਂ ਦਾ ਸਾਹਮਣਾ ਪਿੰਡ ਵਾਲਿਆਂ ਨੂੰ ਕਰਨਾ ਪੈ ਰਿਹਾ, ਅਨੇਕਾਂ ਪਿੰਡਾਂ ਦੇ ਲੋਕਾਂ ਨੂੰ ਕਰਨਾ ਪੈ ਰਿਹਾ, ਖਾਸ ਤੌਰ ਤੇ ਸਾਡੇ ਵਿਧਾਨ ਸਭਾ ਹਲਕਾ ਖਰੜ 'ਚ। ਸਰਕਾਰ ਨੇ ਕਿਹਾ ਵੀ ਅਸੀਂ ਜਿਹੜੀਆਂ ਸਾਰੇ ਪਿੰਡਾਂ ਦੇ ਵਿੱਚ ਪੁਲੀਆਂ ਲਵਾਵਾਂਗੇ। ਆਹ ਪਿੱਛੇ ਜੇ ਹੁਣ ਫੇਰ ਦੁਬਾਰੇ ਬਰਸਾਤ ਆਈ, ਪਿੰਡ ਵਾਲਿਆਂ ਨੇ ਰੌਲਾ ਪਾਇਆ, ਤਮਾਮ ਪਾਰਟੀਆਂ ਦੇ ਬੰਦਿਆਂ ਨੇ ਆ ਕੇ ਉਹਨਾਂ ਨੂੰ ਬੇਨਤੀ ਕੀਤੀ ਅਨਮੋਲ ਗਗਨ ਮਾਨ ਨੂੰ ਕਿ ਤੁਸੀਂ ਇੱਥੇ ਆ ਕੇ ਲੋਕਾਂ ਦੀ ਸਾਰ ਲਓ, ਲੋਕਾਂ ਦੀਆਂ ਕੱਚੀਆਂ ਪੱਕੀਆਂ ਪੁਲੀਆਂ ਲਵਾਓ ਤਾਂ ਕਿ ਲੋਕਾਂ ਦਾ ਆਣੇ ਜਾਣੇ ਦਾ ਜਿਹੜਾ ਰਸਤਾ ਉਹ ਠੀਕ ਹੋ ਜਾਵੇ। ਕੰਗ ਸਾਹਿਬ ਵੀ ਇੱਥੇ ਆ ਕੇ ਗਏ, ਉਹਨਾਂ ਨੇ ਵੀ ਪਿੰਡ ਵਾਲਿਆਂ ਲੋਕਾਂ ਨੂੰ, ਲੰਬੜਦਾਰ ਸਾਰਿਆਂ ਨੂੰ, ਸਾਡੇ ਸਰਪੰਚ ਪੰਚ ਸਾਰੇ ਮੌਜੂਦਾ ਖੜ੍ਹੇ ਆ, ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਮੈਂ ਇਹ ਜਿਹੜਾ ਤੁਹਾਡਾ ਜਲਦ ਕੰਮ ਕਰਵਾ ਦੂੰਗਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਅੱਜ ਸਰਕਾਰ ਨੂੰ ਕਿ ਜਦ ਇੱਥੇ ਕੋਈ ਮੌਤ ਹੋਊਗੀ, ਜਦ ਇੱਥੇ ਕੋਈ ਬੰਦਾ ਮਰ ਜਾਊਗਾ, ਉਹ ਤੇ ਬਾਅਦ ਤੁਸੀਂ ਇਹਨਾਂ ਦਾ ਪੁੱਛੋਗੇ? ਉਹ ਤੇ ਬਾਅਦ ਇਹ ਭੋਗ ਤੇ ਆ ਕੇ ਕਹਿ ਦਿੰਦੇ ਬਹੁਤ ਮਾੜਾ ਹੋਇਆ, ਅਸੀਂ ਹੱਲ ਕਰੂੰਗੇ। ਅਸੀਂ ਪੁੱਛਣਾ ਚਾਹੁੰਦੇ ਹਾਂ, ਜੇ ਤੁਹਾਡੀ ਸਰਕਾਰ ਇੰਨੀ ਕੰਗਾਲ ਹੋਊਗੀ, ਗਰੀਬ ਹੋ ਗਏ, ਤੁਹਾਡੇ ਕੋਲ ਇਹਨਾਂ ਲੋਕਾਂ ਦੀ ਜਾਨ ਬਚਾਉਣ ਨੂੰ ਪੈਸੇ ਨਹੀਂ ਹੈਗੇ, ਤਾਂ ਅਸੀਂ ਇਹਨਾਂ ਪਿੰਡਾਂ ਤੇ ਔਰ ਆਪ ਇਕੱਠੇ ਕਰਕੇ ਤੁਹਾਨੂੰ ਦੇ ਦਿੰਦੇ ਹਾਂ, ਤੁਸੀਂ ਅੱਗੇ ਆ ਕੇ ਫੀਤਾ ਕੱਟ ਦਿਓ। 2-3 ਦਿਨ ਦੇ ਕਰੀਬ ਹੋ ਚੁੱਕੇ ਆ, ਸਰਕਾਰ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ, ਨਾ ਕੋਈ ਇੱਥੇ ਡੀਸੀ ਪਹੁੰਚਿਆ, ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ। ਮਰਨ ਤੇ ਬਾਅਦ ਸਭ ਤੋਂ ਅੱਗੇ ਸੀਐਮ ਸਾਹਿਬ ਆਉਣਗੇ। ਇਹਨਾਂ ਪਿੰਡ ਵਾਲਿਆਂ ਨੇ ਉਹਨਾਂ ਨੂੰ ਵੋਟ ਪਾਈ ਹੈ, ਬਦਲਾਅ ਦੇਖਣਾ ਚਾਹੁੰਦੇ ਸੀਗੇ, ਆਹ ਬਦਲਾਅ ਦੇਖਿਆ ਪਿੰਡ ਵਾਲਿਆਂ ਨੇ।
ਆਗੂ ਕਵਲਜੀਤ ਸਾਹਿਬ ਸਾਡੇ ਨਾਲ ਮੌਜੂਦ ਨੇ, ਜਾਇਜ਼ਾ ਲੈਣ ਆਏ ਨੇ। ਬੀਬੀ ਅਨਮੋਲ ਗਗਨ ਮਾਨ ਦੇ ਏਰੀਏ ਦੇ ਵਿੱਚ ਖੜੇ ਆ। ਪਿੰਡ ਵਾਲੇ ਲੋਕਾਂ ਦਾ ਇੰਨਾ ਬੁਰਾ ਹਾਲ ਹੈ ਕਿ ਉਹਨਾਂ ਦਾ ਦੁੱਖ ਹੈ ਜਿਹੜਾ ਉਹ ਸੁਣਿਆ ਨਹੀਂ ਜਾਂਦਾ, ਕਿਉਂਕਿ ਲੋਕ ਨੇ ਇਸ ਪਾਣੀ ਦੇ ਵਿੱਚੋਂ ਲੰਘਦੇ ਨੇ, ਬਿਮਾਰੀਆਂ ਦਾ ਵੀ ਘਰ ਹੈ ਇਹ ਤੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਕਿਵੇਂ ਦੇਖਦੇ ਹੋ ਸਰ ਵੀ ਆਹ ਜਿਹੜਾ ਪਿੰਡ ਵਾਲੇ ਲੋਕਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ?
ਦੇਖੋ, ਇਹ ਜਿਹੜੀਆਂ ਮੁਸੀਬਤਾਂ ਦਾ ਸਾਹਮਣਾ ਪਿੰਡ ਵਾਲਿਆਂ ਨੂੰ ਕਰਨਾ ਪੈ ਰਿਹਾ, ਅਨੇਕਾਂ ਪਿੰਡਾਂ ਦੇ ਲੋਕਾਂ ਨੂੰ ਕਰਨਾ ਪੈ ਰਿਹਾ, ਖਾਸ ਤੌਰ ਤੇ ਸਾਡੇ ਵਿਧਾਨ ਸਭਾ ਹਲਕਾ ਖਰੜ 'ਚ। ਪਿਛਲੀ ਵਾਰ ਤੁਸੀਂ ਦੇਖਿਆ ਹੋਣਾ, ਇੱਕ ਸਾਡੇ ਪੰਚ ਜਿਹੜੀ ਹੈਗੀ ਆ ਉਹ ਪਾਣੀ ਦੀ ਇਹਦੇ ਨਾਲ ਤੇਜ਼ ਲਹਿਰ ਨਾਲ ਹੜ੍ਹ ਕੇ ਉਹਦੀ ਡੈਥ ਹੋ ਗਈ ਸੀਗੀ। ਉਸ ਟਾਈਮ ਸਰਕਾਰ ਨੇ ਕਿਹਾ ਵੀ ਅਸੀਂ ਜਿਹੜੀਆਂ ਸਾਰੇ ਪਿੰਡਾਂ ਦੇ ਵਿੱਚ ਪੁਲੀਆਂ ਲਵਾਉਂਗੇ। ਆਹ ਪਿੱਛੇ ਜੇ ਹੁਣ ਫੇਰ ਦੁਬਾਰੇ ਬਰਸਾਤ ਆਈ, ਪਿੰਡ ਵਾਲਿਆਂ ਨੇ ਰੌਲਾ ਪਾਇਆ, ਤਮਾਮ ਪਾਰਟੀਆਂ ਦੇ ਬੰਦਿਆਂ ਨੇ ਆ ਕੇ ਉਹਨਾਂ ਨੂੰ ਬੇਨਤੀ ਕੀਤੀ ਅਨਮੋਲ ਗਗਨ ਮਾਨ ਨੂੰ ਕਿ ਤੁਸੀਂ ਇੱਥੇ ਆ ਕੇ ਲੋਕਾਂ ਦੀ ਸਾਰ ਲਓ, ਲੋਕਾਂ ਦੀਆਂ ਕੱਚੀਆਂ ਪੱਕੀਆਂ ਪੁਲੀਆਂ ਲਵਾਓ ਤਾਂ ਕਿ ਲੋਕਾਂ ਦਾ ਆਣੇ ਜਾਣੇ ਦਾ ਜਿਹੜਾ ਰਸਤਾ ਉਹ ਠੀਕ ਹੋ ਜਾਵੇ, ਕਿਉਂਕਿ ਇੱਥੇ ਅਨੇਕਾਂ ਪਿੰਡਾਂ ਦਾ, ਤਕਰੀਬਨ 5-6 ਪਿੰਡਾਂ ਦਾ ਜਿਹੜਾ ਰਸਤਾ ਮੇਨ ਹੈ ਉਹ ਤਾਂ ਅੱਜ ਬਿਲਕੁਲ ਹੀ ਠੱਪ ਹੋ ਗਿਆ। ਜਿਹੜੇ ਇੱਥੇ ਸਾਡੇ ਅੱਗੇ ਇੱਕ ਬਹੁਤ ਬੜੀ ਦਰਗਾਹ ਏ, ਉੱਥੇ ਜਿਹੜੇ ਲੋਕ ਦਰਸ਼ਨ ਕਰਨ ਆਉਂਦੇ ਆ, ਰਾਤ ਉਹਨਾਂ ਦੀਆਂ 4-5 ਗੱਡੀਆਂ ਸਮੇਤ ਪਰਿਵਾਰਾਂ ਨਾਲ ਫਸ ਗਏ, ਉਹ ਇੱਥੇ ਮੰਦਿਰ ਦੇ ਵਿੱਚ ਉਹਨਾਂ ਨੇ ਰਾਤ ਕੱਟੀ।
ਸੋ ਇਹ ਚੀਜ਼ਾਂ ਦਾ ਸਰਕਾਰਾਂ ਨੂੰ ਦੇਖਣਾ ਚਾਹੀਦਾ। ਪਿੱਛੇ ਜੇ ਇੱਥੇ ਸਾਡੇ ਮੈਂਬਰ ਪਾਰਲੀਮੈਂਟ ਮੌਜੂਦਾ ਝਾੜੂ ਦੇ ਕੰਗ ਸਾਹਿਬ ਵੀ ਇੱਥੇ ਆ ਕੇ ਗਏ, ਉਹਨਾਂ ਨੇ ਵੀ ਪਿੰਡ ਵਾਲਿਆਂ ਲੋਕਾਂ ਨੂੰ, ਲੰਬੜਦਾਰ ਸਾਰਿਆਂ ਨੂੰ, ਸਾਡੇ ਸਰਪੰਚ ਪੰਚ ਸਾਰੇ ਮੌਜੂਦਾ ਖੜ੍ਹੇ ਆ, ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਮੈਂ ਇਹ ਜਿਹੜਾ ਤੁਹਾਡਾ ਜਲਦ ਕੰਮ ਕਰਵਾ ਦੂੰਗਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਅੱਜ ਸਰਕਾਰ ਨੂੰ ਕਿ ਜਦ ਇੱਥੇ ਕੋਈ ਮੌਤ ਹੋਊਗੀ, ਜਦ ਇੱਥੇ ਕੋਈ ਬੰਦਾ ਮਰ ਜਾਊਗਾ, ਉਹ ਤੇ ਬਾਅਦ ਤੁਸੀਂ ਇਹਨਾਂ ਦਾ ਪੁੱਛੋਗੇ? ਉਹ ਤੇ ਬਾਅਦ ਇਹ ਭੋਗ ਤੇ ਆ ਕੇ ਕਹਿ ਦਿੰਦੇ ਬਹੁਤ ਮਾੜਾ ਹੋਇਆ, ਅਸੀਂ ਹੱਲ ਕਰੂੰਗੇ। ਅਸੀਂ ਪੁੱਛਣਾ ਚਾਹੁੰਦੇ ਹਾਂ, ਜੇ ਤੁਹਾਡੀ ਸਰਕਾਰ ਇੰਨੀ ਕੰਗਾਲ ਹੋਊਗੀ, ਗਰੀਬ ਹੋ ਗਏ, ਤੁਹਾਡੇ ਕੋਲ ਇਹਨਾਂ ਲੋਕਾਂ ਦੀ ਜਾਨ ਬਚਾਉਣ ਨੂੰ ਪੈਸੇ ਨਹੀਂ ਹੈਗੇ, ਤਾਂ ਅਸੀਂ ਇਹਨਾਂ ਪਿੰਡਾਂ ਤੇ ਔਰ ਆਪ ਇਕੱਠੇ ਕਰਕੇ ਤੁਹਾਨੂੰ ਦੇ ਦਿੰਦੇ ਹਾਂ, ਤੁਸੀਂ ਅੱਗੇ ਆ ਕੇ ਫੀਤਾ ਕੱਟ ਦਿਓ। ਕਿਉਂਕਿ ਸਿਰਫ ਇਹ ਸਰਕਾਰ ਨੂੰ ਫੀਤਾ ਕੱਟਣ ਤੇ ਸਿਵਾਏ, ਆਪਣਾ ਪੱਥਰ ਲਗਾਉਣ ਤੇ ਸਿਵਾਏ ਹੋਰ ਕੁਝ ਨਹੀਂ ਮਿਲਿਆ ਹੁਣ ਤੱਕ। ਪੰਜਾਬ ਦੇ ਵਿੱਚ ਕੋਈ ਵੀ ਕੋਨੇ 'ਚ ਇਹਨਾਂ ਨੇ ਡਿਵੈਲਪਮੈਂਟ ਨਹੀਂ ਕਰੀ ਔਰ ਖਾਸ ਤੌਰ ਤੇ ਸਾਡੇ ਹਲਕੇ ਦੇ ਵਿੱਚ ਦਿਖ ਰਿਹਾ ਲੋਕ ਰੋ ਰਹੇ ਹੈ, ਸੜਕਾਂ ਟੁੱਟੀਆਂ ਹੋਈਆਂ, ਲੋਕਾਂ ਦਾ ਬੁਰਾ ਹਾਲ ਹੈ ਔਰ ਲਾਈਟ ਲੋਕਾਂ ਦੇ ਘਰ ਨਹੀਂ ਪਹੁੰਚ ਰਹੀ, ਲੋਕਾਂ ਦੇ ਕਨੈਕਸ਼ਨ ਟੁੱਟ ਚੁੱਕੇ ਹੈ। ਆਹ ਮਾੜਾ ਹਾਲ ਹੋਇਆ ਹੋਇਆ ਅੱਜ 2-3 ਦਿਨ ਦੇ ਕਰੀਬ ਹੋ ਚੁੱਕੇ ਹੈ। ਸਰਕਾਰ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ, ਨਾ ਕੋਈ ਇੱਥੇ ਡੀਸੀ ਪਹੁੰਚਿਆ, ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ। ਮਰਨ ਤੇ ਬਾਅਦ ਸਭ ਤੋਂ ਅੱਗੇ ਸੀਐਮ ਸਾਹਿਬ ਆਉਣਗੇ ਕਿ ਇੱਥੇ ਇਸ ਪਿੰਡ 'ਚ ਸੀਐਮ ਸਾਹਿਬ ਆ ਰਹੇ ਹੈ, ਨਾਲ ਮੈਂਬਰ ਪਾਰਲੀਮੈਂਟ, ਨਾਲ ਐਮਐਲਏ ਵਿਧਾਇਕਾ ਪਹੁੰਚ ਰਹੀ ਹੈ ਕਿ ਜੀ ਇੱਥੇ ਫਲਾਣਾ ਬੰਦਾ ਐਕਸਪਾਇਰ ਹੋ ਚੁੱਕਿਆ। ਸੋ ਅਸੀਂ ਕਹਿਣਾ ਚਾਹੁੰਦੇ ਹਾਂ, ਇਹਨਾਂ ਦੀ ਮੌਤ ਤੇ ਪਹਿਲਾਂ ਤੁਸੀਂ ਇੱਥੇ ਆ ਕੇ ਦੇਖੋ। ਤੁਸੀਂ ਲੋਕਾਂ ਦੇ ਘਰਾਂ ਘਰਾਂ 'ਚ ਜਾਂਦੇ ਆ ਤਾਂ ਤੁਹਾਨੂੰ ਆਮ ਆਦਮੀ, ਜੋ ਤੁਹਾਡੀ ਸਰਕਾਰ ਬਣੀ ਹੈ, 92 ਸੀਟਾਂ ਤੁਹਾਨੂੰ ਦਿੱਤੀਆਂ ਤਾਂ ਇਹਨਾਂ ਲੋਕਾਂ ਨੇ ਦਿੱਤੀਆਂ। ਇੱਥੋਂ 85,000 ਵੋਟ ਦੇ ਨੇੜੇ ਕਰੀਬ ਜਿਹੜੀ ਹੈਗੀ ਅਨਮੋਲ ਗਗਨ ਮਾਨ ਜਿੱਤ ਕੇ ਗਈ ਹੈ। ਇਹਨਾਂ ਪਿੰਡ ਵਾਲਿਆਂ ਨੇ ਉਹਨਾਂ ਨੂੰ ਵੋਟ ਪਾਈ ਹੈ। ਬਦਲਾਅ ਦੇਖਣਾ ਚਾਹੁੰਦੇ ਸੀਗੇ, ਆਹ ਬਦਲਾਅ ਦੇਖਿਆ ਪਿੰਡ ਵਾਲਿਆਂ ਨੇ। ਮੈਂ ਨਹੀਂ ਕਹਿੰਦਾ ਅੱਜ ਕਿ ਇਹ ਸਰਕਾਰ ਜਿਹਦੀ ਮਰਜ਼ੀ ਅਗਲੀ ਆਵੇ, ਜਿਹਨੂੰ ਮਰਜ਼ੀ ਇਹਨਾਂ ਨੇ ਵੋਟ ਪਾਣੀ ਆਪਣੀ ਮਰਜ਼ੀ ਨਾਲ, ਲੇਕਿਨ ਅੱਜ ਪਾਰਟੀਬਾਜ਼ੀ ਤੇ ਉੱਪਰ ਉੱਠ ਕੇ ਮੈਂ ਇਹਨਾਂ ਦੇ ਨਾਲ ਖੜਾ। ਜਿੱਦਾਂ ਇਹ ਸਾਡੀ ਡਿਊਟੀ ਲਾਉਂਗੇ, ਜਿੱਥੇ ਸਾਨੂੰ ਲੈ ਕੇ ਜਾਉਂਗੇ, ਅਸੀਂ ਜਾਣ ਨੂੰ ਤਿਆਰ ਹੈ। ਲੇਕਿਨ ਅਸੀਂ ਮਜਬੂਰ ਹੈ, ਅਸੀਂ ਐਡੇ ਐਡੇ ਪੁਲ ਨਹੀਂ ਲਵਾ ਸਕਦੇ ਆਪਣੇ ਕੋਲ ਤੇ। ਇਹ ਪੁਲ ਲਵਾਉਣੇ ਸਰਕਾਰਾਂ ਦਾ ਕੰਮ ਹੁੰਦਾ। ਅਸੀਂ ਸਰਕਾਰ ਨੂੰ ਸੁੱਤੀ ਹੋਈ ਨੂੰ ਜਗਾ ਸਕਦੇ ਹਾਂ, ਅਸੀਂ ਧਰਨਾ ਲਾ ਸਕਦੇ ਹਾਂ, ਅਸੀਂ ਡਿਪਟੀ ਕਮਿਸ਼ਨਰ ਕੋਲ ਜਾ ਸਕਦੇ ਹਾਂ, ਪਰ ਅਸੀਂ ਆਪਣੀ ਜੇਬ ਚੋਂ ਇਹ ਚੀਜ਼ਾਂ ਦਾ ਜਿਹੜਾ ਵੱਡਾ ਨਿਰਮਾਣ ਨਹੀਂ ਕਰਾ ਸਕਦੇ। ਹਾਂ, ਅਸੀਂ ਇਕੱਠੇ ਪੈਸੇ ਕਰਕੇ ਇਹਨਾਂ ਦਾ ਜਿੰਨਾ ਕੁ ਵੀ ਬਣ ਸਕਿਆ ਉਹ ਅਸੀਂ ਪਹਿਲ ਦੀ ਆਧਾਰ ਤੇ ਕਰਾਉਂਗੇ।
ਪਿੰਡ ਵਾਲਿਆਂ ਦਾ ਕਹਿਣਾ ਹੈ ਵੀ ਲੰਬੇ ਸਮੇਂ ਤੋਂ ਜਿਹੜਾ ਇੱਥੇ ਪੁਲ ਨਹੀਂ ਬਣਿਆ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨੂੰ ਤਕਰੀਬਨ 3.5 ਸਾਲ ਹੋਏ ਨੇ। ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਕਹਿੰਦੇ ਉਦੋਂ ਵੀ ਇਹੀ ਬੁਰਾ ਹਾਲ ਸੀ। ਕਹਿੰਦੇ ਪਿੰਡ ਦੇ ਵਿੱਚ ਲੀਡਰ ਨੇ ਜਿਹੜੇ ਵੱਡੇ ਵੱਡੇ ਆਉਂਦੇ ਨੇ, ਸਾਡੇ ਨਾਲ ਵਾਅਦੇ ਕਰਦੇ ਨੇ ਵੀ ਵੋਟਾਂ ਦੇ ਸਮੇਂ ਵੀ ਸਾਨੂੰ ਵੋਟ ਪਾਓ, ਅਸੀਂ ਤੁਹਾਡੇ ਪਿੰਡ ਦਾ ਵਿਕਾਸ ਕਰਾਂਗੇ, ਅਸੀਂ ਪੁਲ ਆ ਜਿਹੜਾ ਬਣਾ ਕੇ ਦੇਵਾਂਗੇ, ਪਰ 20 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਕਹਿੰਦੇ ਸਾਡੀ ਗੱਲਬਾਤ ਹੋਈ ਪਿੰਡ ਵਾਲਿਆਂ ਨਾਲ, ਕਹਿੰਦੇ ਵੀ ਇਹੀ ਬੁਰਾ ਹਾਲ ਹੈ। ਹਰੇਕ ਪਾਰਟੀ ਦਾ ਲੀਡਰ ਆਉਂਦਾ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਸਾਰੇ ਲੀਡਰ ਆਉਂਦੇ ਨੇ, ਸਾਡੇ ਨਾਲ ਵਾਅਦੇ ਕਰਕੇ ਚਲੇ ਜਾਂਦੇ ਨੇ, ਵੋਟਾਂ ਤੋਂ ਬਾਅਦ ਸਾਨੂੰ ਕੋਈ ਮੂੰਹ ਦਿਖਾਉਣ ਨਹੀਂ ਆਉਂਦਾ।
ਦੇਖੋ, ਪਿਛਲੇ ਸਮੇਂ ਦੇ ਵਿੱਚ ਜੋ ਸਾਡੇ ਵਿਧਾਇਕ ਸੀਗੇ, ਉਹ ਸਾਡੇ ਹਲਕਾ ਇੰਚਾਰਜ ਸੀਗੇ ਜਗਮੋਹਨ ਸਿੰਘ ਕੰਗ, ਉਹ ਹਲਕੇ ਨੂੰ ਪੂਰਾ ਦੇਖਦੇ ਸੀਗੇ। ਉਹਨਾਂ ਨੂੰ ਪਤਾ ਹੋਣਾ ਵੀ ਉਹਨਾਂ ਨੇ ਕਿਸ ਤਰੀਕੇ ਨਾਲ ਇਸ ਪਿੰਡ ਨੂੰ ਦੇਖਿਆ, ਇਸ ਪਿੰਡ ਦੇ ਕੰਮ ਕਿਉਂ ਨਹੀਂ ਕੀਤੇ, ਜੇ ਨਹੀਂ ਹੋਏ ਤਾਂ ਕਿਉਂ ਨਹੀਂ ਹੋਏ। ਸੋ ਇਸ ਬਾਰੇ ਉਹ ਚੰਗੀ ਤਰ੍ਹਾਂ ਜਾਣਦੇ ਆ। ਪਰ ਮੈਂ ਅੱਜ ਤੁਹਾਡੇ ਰਾਹੀਂ ਪਿੰਡ ਦੀ ਪੰਚਾਇਤ ਨਾਲ, ਪਿੰਡ ਦੇ ਲੋਕਾਂ ਨਾਲ ਵਾਅਦਾ ਕਰਦਾ ਕਿ 2027 ਦੇ ਵਿੱਚ ਇਹਨਾਂ ਲੋਕਾਂ ਦੀ ਸਰਕਾਰ ਆ ਰਹੀ ਹੈ। ਸੋ ਅਸੀਂ ਪਹਿਲ ਦੇ ਆਧਾਰ ਤੇ ਇਹ ਪੁਲੀਆਂ ਦੇ ਜਿਹੜੇ ਕੰਮ ਹੈ, ਸਭ ਤੋਂ ਪਹਿਲ ਦੇ ਆਧਾਰ ਤੇ ਇਹਨਾਂ ਪੁਲੀਆਂ ਦੇ ਕੰਮ ਕਰਨੇ ਜਿਨ੍ਹਾਂ ਨਾਲ ਲੋਕਾਂ ਦਾ ਜਿਹੜਾ ਰਾਬਤਾ ਨਾ ਟੁੱਟੇ।
ਕਹਿੰਦੇ ਹਰ ਵਾਰੀ ਜਦੋਂ ਵੋਟਾਂ ਪੈਂਦੀਆਂ ਨੇ ਨਾ ਵਿਧਾਨ ਸਭਾ ਦੀਆਂ, ਉਦੋਂ ਲੀਡਰ ਆਉਂਦੇ ਨੇ ਸਾਡੇ ਕੋਲ, ਮੁੜ ਕੇ ਤਾਂ ਕਹਿੰਦੇ ਆਉਂਦੇ ਹੀ ਨਹੀਂ ਹੈਗੇ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ, ਉਹ ਕਹਿੰਦੇ ਵੀ ਅਸੀਂ ਤਾਂ ਵਿਕਾਸ ਇੰਨਾ ਕਰਤਾ, 2027 ਦੇ ਵਿੱਚ ਲੋਕ ਸਾਨੂੰ ਦੁਬਾਰਾ ਜਿਹੜੀ ਆ ਸਾਡੀ ਸਰਕਾਰ ਲੈ ਕੇ ਆਉਣਗੇ।
ਜੇ ਆਮ ਆਦਮੀ ਦੀਆਂ 10 ਸੀਟਾਂ ਵੀ ਆ ਗਈਆਂ ਪੰਜਾਬ ਦੇ ਵਿੱਚ ਤੇ ਤੁਸੀਂ ਤਾਂ ਗੱਲ ਕਰਿਓ, ਐਲਓਪੀ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਵੀ ਕਹਿ ਚੁੱਕੇ ਆ ਤੇ ਤਮਾਮ ਪਾਰਟੀਆਂ ਦੇ ਬੰਦੇ ਹੋਰਾਂ ਨੂੰ ਵੀ ਪਤਾ ਹੈ। ਔਰ ਮੈਂ ਤੁਹਾਡੇ ਰਾਹੀਂ ਅੱਜ ਤੁਹਾਡੇ ਤੇ ਪੁੱਛਣਾ ਚਾਹੁੰਦਾ ਵੀ ਤੁਹਾਡੇ ਵੀ ਕਾਫੀ ਇਲੈਕਟ੍ਰੋਨਿਕ ਮੀਡੀਆ ਨਾਲ ਸੰਬੰਧ ਹੈ ਟੋਟਲ ਪੰਜਾਬ ਦੇ ਵਿੱਚ, ਜਿੱਥੇ ਕਿਤੇ ਇਹਨਾਂ ਨੇ ਵਿਕਾਸ ਕਰਾਇਆ, ਡਿਵੈਲਪਮੈਂਟ ਹੋਈ ਹੈ, ਉਹ ਤੁਸੀਂ ਉਹ ਦੱਸ ਦਿਓ ਮੈਨੂੰ ਪੰਜਾਬ 'ਚ। ਆਪਾਂ ਅੱਜ ਪੰਜਾਬ ਦੇ ਮੁੱਦੇ ਨੂੰ ਲੈ ਕੇ ਗੱਲ ਨਹੀਂ ਕਰਨੀ। ਪੰਜਾਬ ਦੇ ਮੁੱਦੇ ਨੂੰ ਲੈ ਕੇ ਗੱਲ ਕਰਨ ਲਈ ਸਾਡੇ ਜਿਹੜੇ ਵੱਡੇ ਲੀਡਰ ਹੈ, ਅਸੀਂ ਉਹਨਾਂ ਨੂੰ ਕਿਹਾ ਤਾਂ ਵੀ ਇਹਨਾਂ ਨਾਲ ਬਹਿਸ ਕਰੋ, ਸਾਡੇ ਸਪੋਕਸਪਰਸਨ ਉਹਨਾਂ ਨਾਲ ਬੈਠੋ। ਅੱਜ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਅੱਜ ਆਪਾਂ ਖਰੜ ਵਿਧਾਨ ਸਭਾ ਹਲਕੇ ਦੇ ਵਿੱਚ ਜੈਂਤੀ ਦੀ ਤੇ ਗੂੜੇ ਦੀ ਔਰ ਤਮਾਮ ਪਿੰਡਾਂ ਦਾ ਜਿਹੜਾ ਕਨੈਕਸ਼ਨ ਟੁੱਟਿਆ ਔਰ ਆਹ ਹਾਲ ਹੋਇਆ ਔਰ ਲੋਕਾਂ ਦਾ ਬੁਰਾ ਹਾਲ ਹੋਇਆ। ਅੱਜ ਬਜ਼ੁਰਗ ਜਿਹੜੇ ਇੱਥੋਂ ਚੱਲਣਾ ਬੜਾ ਮੁਸ਼ਕਲ ਹੋ ਗਿਆ, ਔਰਤਾਂ ਸਾਡੀਆਂ ਜਿਹੜੀਆਂ ਭੈਣਾਂ ਉਹ ਕਿਸ ਤਰ੍ਹਾਂ ਆਉਣਗੀਆਂ? ਇਹਨਾਂ ਦਾ ਜਿਹੜਾ ਹੱਲ ਹੈ ਉਹ ਡਿਪਟੀ ਕਮਿਸ਼ਨਰ ਨੂੰ ਤੁਰੰਤ ਕਰਨਾ ਚਾਹੀਦਾ। ਜੇ ਇਸ ਤਰ੍ਹਾਂ ਦਾ ਕੰਮ ਨਾ ਕੀਤਾ ਤਾਂ ਅਸੀਂ ਇਹਨਾਂ ਪਿੰਡ ਵਾਲਿਆਂ ਦੇ ਨਾਲ ਜਾ ਕੇ ਅਸੀਂ ਰੋਡ ਵੀ ਜਾਮ ਕਰੂੰਗੇ, ਡਿਪਟੀ ਕਮਿਸ਼ਨਰ ਦਾ ਵੀ ਘਿਰਾਓ ਕਰੂੰਗੇ।
ਸਰ, ਤੁਸੀਂ ਇੱਥੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਿੰਡ ਵਾਲਿਆਂ ਦੀਆਂ ਗੱਲਾਂ ਬਾਤਾਂ ਸੁਣੀਆਂ, ਤਾਂ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਸਰਕਾਰ ਆਵੇ, ਪਰ ਪਹਿਲ ਦੇ ਆਧਾਰ ਤੇ ਜਿਹੜਾ ਇਹਨਾਂ ਪਿੰਡ ਵਾਲਿਆਂ ਦਾ ਸੁਣਿਆ ਜਾਵੇ।
ਦੇਖੋ, ਮੈਂ ਤੁਹਾਡੇ ਰਾਹੀਂ ਫੇਰ ਕਹਿਣਾ ਚਾਹੁੰਦਾ, ਅਸੀਂ ਇਸ ਪਵਿੱਤਰ ਧਰਤੀ ਤੇ ਖੜ੍ਹੇ ਹਾਂ ਕਿਉਂਕਿ ਜਿਹੜੀ ਜੈਂਤੀ ਦੇਵੀ ਹੈ ਇਹ ਬਹੁਤ ਪਵਿੱਤਰ ਧਰਤੀ ਹੈ। ਇਹਦਾ ਮਾਤਾ ਦਾ ਆਸ਼ੀਰਵਾਦ ਲੈ ਕੇ ਲੋਕ ਪਤਾ ਨਹੀਂ ਕਿੱਥੇ ਕਿੱਥੇ ਪਹੁੰਚ ਗਏ। ਅੱਜ ਅਸੀਂ ਇਸ ਪਵਿੱਤਰ ਧਰਤੀ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਰਕਾਰ ਇਹਨਾਂ ਲੋਕਾਂ ਦੀ ਆ ਰਹੀ ਹੈ। ਸੋ ਅਸੀਂ ਸਭ ਤੋਂ ਪਹਿਲਾਂ ਇਹ ਜਿਹੜੀਆਂ ਪੁਲੀਆਂ ਦਾ ਕੰਮ ਹੈ, ਪੁਲਾਂ ਦਾ ਕੰਮ ਹੈ, ਲੋਕਾਂ ਦੇ ਕਨੈਕਸ਼ਨ ਨਾ ਟੁੱਟਣ, ਉਹ ਸਭ ਤੋਂ ਪਹਿਲ ਦੀ ਆਧਾਰ ਤੇ ਕਰੂੰਗੇ। ਉਹ ਤੋਂ ਬਾਅਦ ਅਸੀਂ ਗਲੀਆਂ ਨਾਲੀਆਂ ਕੰਨੀ ਜਾਊਂਗੇ, ਕਿਉਂਕਿ ਗਲੀਆਂ ਨਾਲੀਆਂ 1947 'ਚ ਦੇਸ਼ ਆਜ਼ਾਦ ਹੋਇਆ, ਜਦੀਆਂ ਬਣਦੀਆਂ ਟੁੱਟਦੀਆਂ ਰਹੀਆਂ। ਸਭ ਤੋਂ ਪਹਿਲਾਂ ਸਾਨੂੰ ਇਹ ਚੀਜ਼ ਦੀ ਲੋੜ ਹੈ, ਰਾਤ ਨੂੰ 12 ਵਜੇ ਪਾਣੀ ਆ ਜਾਵੇ, ਬੰਦਾ ਜਾਂਦਾ ਹੋਵੇ ਉਹ ਜਾਵੇ ਹੜ ਜਾਵੇ ਪਾਣੀ 'ਚ। ਇਸ ਲਈ ਸਾਨੂੰ ਇਹ ਜ਼ਿਆਦਾ ਜਿਹੜੀ ਚੀਜ਼ ਜ਼ਰੂਰੀ ਹੈ। ਅਸੀਂ 2027 ਦੇ ਵਿੱਚ ਸਭ ਤੋਂ ਪਹਿਲਾਂ ਜੇ ਇਹ ਸਰਕਾਰ ਕੰਗਾਲ ਹੋ ਗਈ, ਕੱਖ ਨਾ ਕਰ ਸਕੀ, ਉਹ ਤੋਂ ਪਹਿਲਾਂ ਵੀ ਅਸੀਂ ਜਿਹੜਾ ਪੈਸੇ ਇਕੱਠੇ ਕਰਕੇ ਕਰਾਂਗੇ, ਲੇਕਿਨ 27 ਦੇ ਵਿੱਚ ਜੋ ਸਰਕਾਰੀ ਖਰਚਾ ਹੁੰਦਾ, ਬਹੁਤ ਵਧੀਆ ਤਰੀਕੇ ਨਾਲ ਪੁਖਤਾ ਇੰਤਜ਼ਾਮ ਕਰਕੇ ਇਹਨਾਂ ਨੂੰ ਵਧੀਆ ਤਰੀਕੇ ਨਾਲ ਅਸੀਂ ਤਿਆਰ ਕਰਾਵਾਂਗੇ।
ਤਾਂ ਸਰ, ਤੁਸੀਂ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਛੋਟੇ ਜਿਹੇ ਪਿੰਡ ਦੇ ਵਿੱਚ ਆ ਕੇ ਜਿਹੜੀ ਸਾਡੀ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਹੈ, ਖਾਸ ਤੌਰ ਤੇ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ।
ਇਹ ਸੀ ਮੇਰੇ ਨਾਲ ਕਵਲਜੀਤ ਜੀ, ਕਾਂਗਰਸ ਦੇ ਵੱਡੇ ਆਗੂ ਨੇ। ਪਿੰਡ ਵਾਲਿਆਂ ਨੂੰ ਇਹਨਾਂ ਦੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਵੀ ਸਰਕਾਰ ਜੇਕਰ ਕੁਝ ਕਰਦੀ ਹੈ ਤਾਂ ਠੀਕ ਹੈ, ਨਹੀਂ ਪਰ ਸਾਡੀ ਪਾਰਟੀ ਦੇ ਵੱਲੋਂ, ਸਾਡੇ ਵੱਲੋਂ ਜਿਹੜਾ ਪੈਸੇ ਇਕੱਠੇ ਕਰਕੇ ਇੱਥੇ ਪੁਲ ਬਣਾਇਆ ਜਾਏਗਾ। ਲੋਕਾਂ ਦੀਆਂ ਸਮੱਸਿਆਵਾਂ ਸੁਣਨ ਦੇ ਲਈ ਵਿਧਾਇਕ ਆਗੂ ਸਾਹਿਬ ਇੱਥੇ ਪਹੁੰਚੇ ਨੇ।